ਇੱਕ ਵਾਰ Bibi Bhani ji ਗੁਰੂ ਅਮਰਦਾਸ ਮਹਾਰਾਜ ਜੀ ਨੂੰ ਕੇਸੀ ਇਸ਼ਨਾਨ ਕਰਵਾ ਰਹੇ ਸਨ। Bibi Bhani ji ਨੇ ਦੇਖਿਆ ਕਿ ਗੁਰੂ ਸਾਹਿਬ ਜੀ ਜਿਸ ਪੀੜ੍ਹੇ ਦੇ ਉੱਤੇ ਬੈਠੇ ਨੇ, ਉਸ ਦਾ ਇੱਕ ਪਾਵਾ ਟੁੱਟਣ ਵਾਲਾ ਹੈ। Bibi Bhani ji ਨੇ ਆਪਣਾ ਹੱਥ ਉਸ ਪਾਵੇ ਦੇ ਥੱਲੇ ਦੇ ਦਿੱਤਾ ਤੇ ਪਾਵੇ ਦਾ ਜੋ ਕਿੱਲ ਸੀ, ਉਹਨਾਂ ਦੇ ਹੱਥ ਦੇ ਵਿੱਚ ਚੁੱਭ ਗਿਆ। ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਪਾਣੀ ਦੇ ਵਿੱਚ ਘੁਲਿਆ ਹੋਇਆ ਖੂਨ ਦੇਖਿਆ, ਤਾਂ ਉਹ ਜਲਦੀ ਦੇ ਨਾਲ ਪੀੜ੍ਹੀ ਦੇ ਉੱਤੋਂ ਉੱਠੇ ਤੇ Bibi Bhani ji ਦੀ ਇਹ ਸੇਵਾ ਦੇਖ ਕੇ ਗੁਰੂ ਅਮਰਦਾਸ ਮਹਾਰਾਜ ਜੀ ਉਹਨਾਂ ਦੀ ਸੇਵਾ ਦੇ ਉੱਤੋਂ ਪ੍ਰਸੰਨ ਹੋਏ ਤੇ ਕਹਿਣ ਲੱਗੇ, ਮੰਗ ਧੀਏ, ਕੀ ਮੰਗਦੀ ਐ? ਅਸੀਂ ਤੇਰੇ ਕਰਜ਼ਦਾਰ ਹੋ ਗਏ। ਤੇ Bibi Bhani ji ਕਹਿਣ ਲੱਗੇ ਕਿ ਨਹੀਂ ਪਿਤਾ ਜੀ, ਆਪ ਜੀ ਵੱਲੋਂ ਦਿੱਤਾ ਹੋਇਆ ਬਹੁਤ ਕੁਝ ਹੈ, ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਗੁਰੂ ਸਾਹਿਬ ਜੀ ਨੇ ਇਹੀ ਗੱਲ ਦੋ ਵਾਰ ਪੁੱਛੀ।